ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਛੇ ਤੇ ਆਪਾਂ ਹੁਣ ਚੱਲੇ ਆਂ ਸ਼ਹਿਰ ਨੂੰ।
अब चला हम लोग मॉर्निंग घूमने।
ਮੇਰੀ ਗੱਲ ਸੁਣਨਾ, ਮੈਨੂੰ ਅੱਧਾ ਘੰਟਾ ਹੋ ਗਿਆ ਇੱਥੇ ਬੈਠੀ ਨੂੰ।
हाँ।
ਹਾਂ, ਤੇਰੀ ਵੇਟ ਕਰਦੀ ਨੂੰ ਵੀ ਆਊਗੀ ਆਊਗੀ।
कोई बात नहीं, आ गया।
ਕੋਈ ਬਾਤ ਨਹੀਂ ਗੱਲ ਹੈਗੀ, ਜੇ ਜਿੱਦਣ ਨਾ ਦੀਦੀ ਆਵੇ ਨਾ, ਗੱਲ ਤਾਂ ਸੁਣ, ਇੱਧਰ ਨੂੰ ਕਰ, ਜਿੱਦਣ ਦਾ ਨਾ ਦੀਦੀ ਆਵੇ ਫਿਰ ਕਹਿ ਦਿੰਦੀ ਦੀਦੀ ਆਪ ਲੇਟ ਹੋ ਗਏ ਹੈਂ।
हाँ।
ਅੱਜ ਮੈਂ ਦੇਖ ਲਾ ਅੱਧਾ ਘੰਟਾ ਹੋ ਗਿਆ ਤੈਨੂੰ ਉਰੇ ਵੇਟ ਕਰਦੀ ਨੂੰ। ਮੈਂ ਸਾਜਰੇ ਉੱਠਿਆ ਕਰ।
साजरे खाओ। ये लिफाफा लेके जा रहे, क्या करना?
ਇੱਕ ਲਿਫਾਫਾ ਹੈ, ਲਿਫਾਫੇ ਦੇ ਵਿੱਚ ਹੈਗੀ ਹੈ ਕੈਂਚੀ।
हाँ।
ਅੱਜ ਉਹ ਜੌਂ ਬੀਜਣੇ ਆ ਨਾ, ਮਖਾਂ ਰਸਤੇ ਦੇ ਵਿੱਚ ਨਾਲੇ ਤਾਂ ਆਪਾਂ ਸੈਰ ਕਰਨ ਜਾਣਾ ਏ, ਰਸਤੇ ਦੇ ਵਿੱਚ ਅੱਕ ਹੋਣਗੇ ਨਾ, ਉਹਦੇ ਪੱਤੇ ਲੈ ਕੇ ਆਵਾਂਗੇ।
हाँ। ठीक है, फिर चलेंगे।
ਚੱਲ ਚੱਲੀਏ ਸ਼ਹਿਰ ਨੂੰ।
ये चद्दर रख के आया मैं।
ਕੱਲ ਨੂੰ ਰਜਾਈ ਲਿਆਈ ਫਿਰ। ਨਾ ਤੇਰੇ ਲੱਛਣ ਥੋੜੇ ਜਿਹੇ ਇਹੋ ਜਿਹੇ ਆ, ਆਏ ਚੁੰਨੀ ਨੂੰ ਆਏ ਓੜੀ ਜਾਂਦੀ ਹੈ।
दीदी, रात भर जो नाक जो सर्दी से बंद हो गया था, नहीं था।
ਨਾ ਕੂਲਰ ਚਲਾਇਆ ਕਰੋ ਫਿਰ।
हम हम कूलर का पास सोता ही नहीं है।
ਹੁਣ ਮੌਸਮ ਦਾ ਫਰਕ ਪੈ ਗਿਆ।
रात में सोया नहीं है, नाश्ता वास्ता लेने में दिक्कत हो रहा था, इसलिए हम बोला इतने मोबाइल। दीदी, ये देखिए इधर है।
ਹਾਂ, ਤੋੜ ਲੈ ਫਿਰ, ਬੜੇ ਬੜੇ ਪੱਤੇ ਕੱਟ ਲੈ, ਬੜੇ ਬੜੇ ਪੱਤੇ ਕੱਟ ਲੈ, ਜੋ ਵਧੀਆ ਵਧੀਆ ਪੱਤੇ ਆ ਨਾ ਉਹ ਕੱਟ ਲੈ,
देखिए इसमें।
ਸਾਫ ਸਾਫ ਜੇ ਕੱਟੀ। ਜੇ ਇਹ ਨਾ ਉੱਪਰ ਜੌਆਂ ਦੇ ਪਾ ਦੇਵੇ ਨਾ, ਇਹਨਾਂ ਨੂੰ ਇੰਨੀ ਜ਼ਿਆਦਾ ਗਰਮੈਸ਼ ਮਿਲਦੀ ਆ ਨਾ, ਇਹਦੇ ਨਾਲ ਛੇਤੀ ਹੋ ਜਾਂਦੇ ਆ। ਕਈ ਮੇਰੀਆਂ ਭੈਣਾਂ ਵੀ ਵੱਢ ਕੇ ਲੈ ਕੇ ਗਈਆਂ ਉਰੇ ਤੇ, ਬੜੇ ਬੜੇ ਹੀ ਵੱਢ। ਉਹ ਅੱਗੇ ਵੀ ਮੈਂ ਕਹਿੰਦੀ ਬਹੁਤ ਖੜੇ ਹੋਣੇ, ਉੱਥੋਂ ਵੀ ਦੇਖ ਲੈਣੇ।
चलिए आगे से ले लेते हैं, इधर इतना अच्छा नहीं है।
ਚੱਲ ਚੱਲ, ਐਤਕੀ ਤੱਕ ਬਹੁਤ ਖੜਾ ਹੈ। ਮੌਸਮ ਦੇਖੋ ਜੀ ਬਹੁਤ ਵਧੀਆ ਹੈ, ਚਿੜੀਆਂ ਦੀਆਂ ਆਵਾਜ਼ਾਂ ਨਾ ਬਹੁਤ ਸੁਣਨ ਨੂੰ ਮਿਲਦੀਆਂ। ਵੱਢਦੇ ਬੜੇ ਬੜੇ ਪੱਤੇ ਆ, ਟਾਹਣੀਓ ਵੱਢ ਲੈ ਜਿਹੜੀ ਖੜੀ ਹੈ।
बड़ा सब बड़ा सर्दी वाला होता है।
ਚੱਲ ਕੁਛ ਨਹੀਂ ਕਹਿੰਦਾ, ਪਾ ਦੇ ਵਿੱਚ ਮੋਟੇ ਮੋਟੇ ਜਿਹੇ ਪੱਤੇ ਵੱਢ, ਮੋਟੇ ਮੋਟੇ ਜਿਹੇ।
बस तो यही काट ली है,
ਇਹ ਕਹਿੰਦਾ ਕਰ ਦੇ ਚੰਗੀ ਤਰ੍ਹਾਂ ਔਰ ਵੱਢ ਪੱਤੇ, ਇੱਕ ਟਾਹਣੀ ਇਹਦੀ ਵੱਢ ਲੈ, ਕੁਛ ਨਹੀਂ ਹੁੰਦਾ ਹੈਗਾ, ਲਿਫਾਫੇ 'ਚ ਪਾ ਲਾਂ, ਹੇਠਾਂ ਤੇ ਵੱਢ ਲੈ ਬਸ।
पूरा हाथ में लगेगा।
ਇਹ ਚੌੜੇ ਪੱਤੇ ਨੇ ਇਹਦੇ।
ਇਹਨੂੰ ਐਸਾ ਹੀ ਹੈ ਬਸ, ਬਹੁਤ ਆ, ਤੇਰੇ ਨਾਲ ਕੀ ਕਰਨੇ, ਲਿਫਾਫਾ ਭਰਿਆ ਹੋਇਆ। ਚੱਲ ਬਸ ਐਸੇ ਹੀ ਚੱਲ।
आ जाइए, रुक गया, हमको पता है। हाँ। तुरे के बा, माटी लेवे के बा। घिवरा लौका तूर दा, मिट्टी लेवे के बा।
ਕਿੰਨਾ ਪਿਆਰ ਨਾਲ ਬੋਲਦੇ ਆ ਦੇਖੀ ਦੋਵੇਂ ਜਣੇ। ਇੰਨਾ ਪਿਆਰ ਤੁਹਾਡਾ ਹੈ ਨਹੀਂ, ਲੋਕਾਂ ਚਾਰੀ ਕਰਦੇ ਆ।
ਹਾਂ ਜੀ ਹਾਂ। ਹੋਰ ਕੀ ਤੋੜਨਾ? ਕੱਦੂ ਤੋੜ ਦਈਏ?
ਦਾਤੀ ਕਿੱਥੇ ਆ?
ਆ ਉੱਥੇ ਦਰਵਾਜ਼ੇ ਨਾਲ ਲਮਕਦੀ ਹੈ।
ਆਹ ਤਾਂ ਆਪਣੇ ਧਨੀਆ ਪਾਲਕ ਤਾਂ ਸਾਰਾ ਹੀ ਜੰਮਿਆ ਹੈ ਵਧੀਆ। ਅਸੀਂ ਆਏ ਹੋਏ ਖੇਤਾਂ ਵਿੱਚ, ਜਿਹੜਾ ਜੌਂ ਬੀਜਣੇ ਆ ਨਾ ਉਹਦੇ ਵਾਸਤੇ ਲੈਣ ਆਏ ਹੋਏ ਆ ਮਿੱਟੀ। ਮਿੱਟੀ ਤਾਂ ਐਨ ਪੂਰੀ ਗਿੱਲੀ ਪਈ ਹੈ।
दीदी, इसमें तो कीड़े निकलता है।
ਚੱਲ ਉਹਦਾ ਹੁਣ ਸਾਰੇ ਕਾਸੇ 'ਚ ਹੁੰਨੇ ਆ। ਇਹ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਪੱਧਰ ਕਰ ਲੂੰਗੇ, ਪੱਧਰ ਕਰਕੇ ਨਾ ਫੇਰ ਬੀਜਾਂਗੇ।
इस तरह भी दीजिए।
ਚੱਲ ਵੀ ਇਹਨੂੰ ਨਾ ਹੁਣ ਘਰਾਂ ਉੱਪਰ ਦਾ ਕਰਿਆ ਇੱਕ ਵਾਰੀ। ਤੂੰ ਚੱਕੂਗੀ ਕਿ ਤੇਰਾ ਘਰ ਵਾਲਾ ਚੱਕੂਗਾ?
वही उठाए।
ਇਹ ਤਾਂ ਮਸਟਰੈਨ ਬਣੀ ਬੈਠੀ ਆ ਕੁਰਸੀ ਤੇ।
ये देख के घिना।
ਅਰੇ ਹੁਣ ਘਰ ਵੀ ਕੰਮ ਕਰਨੇ ਆ।
दीदी, थोड़ा खेत से हवा खाना है।
ਖੇਤਾਂ ਦੇ ਵਿੱਚ ਰਹਿੰਦੀ ਆ, ਹਵਾ ਤਾਂ ਰੋਜ਼ੇ ਤੈਨੂੰ ਠੰਡੀ ਮਿਲਦੀ ਆ।
नहीं, आज थोड़ी ज्यादा लेना।
ਬਸ ਜੀ ਕੰਮ ਨੂੰ ਲੇਟ ਹੋ ਜਵੇ, ਆ ਜਾ ਭੱਜੇ, ਛੇਤੀ ਕਰ।
थोड़ा सा रुक जाइए, देखिए कितना अच्छा है और देखिए।
ਐਵੇਂ ਕਰ ਫਿਰ ਉ- ਉਰੀ ਕੁਰਸੀ ਡਾ ਕੇ ਬਹਿ ਜਾ, ਫਿਰ ਕੰਮ ਕਰਨ ਦੀ ਲੋੜ ਹੀ ਨਹੀਂ ਹੈਗੀ। ਚੱਲ ਮੈਂ ਤਾਂ ਚੱਲੀ ਭਾਈ, ਤੇਰੀ ਮਰਜ਼ੀ ਆ।
ए, रुक जाइए।
ਚਲੋ ਜੀ, ਹੁਣ ਲੱਗੇ ਆਪਾਂ ਜੌਂ ਬੀਜਣ ਤੇ ਆਪਾਂ ਅੱਜ ਸਵੇਰੇ ਜਾ ਕੇ ਨਾ ਪੱਤੇ ਵੀ ਤੋੜ ਲਏ ਤੇ ਅੱਕ ਦੇ, ਤੇ ਹੁਣ ਆਪਾਂ ਲਿਆਏ ਆ ਮਿੱਟੀ। ਰਾਤ ਨਾ ਸ਼ਾਮ ਨੂੰ ਛੇ ਵਜੇ ਆਪਾਂ ਨੇ ਜੌਂ ਤੇ ਵਿੱਚ ਕਣਕ ਮਿਕਸ ਕਰਕੇ ਨਾ ਪਾਣੀ ਦੇ ਵਿੱਚ ਭਿਉਂਤੀ ਤੀ। ਜੇ ਇਸ ਤਰ੍ਹਾਂ ਭਿਉਂ ਦੇਵੇ ਨਾ ਤਾਂ ਛੇਤੀ ਜੰਮਦੇ ਆ ਫਿਰ। ਚਲੋ ਜੀ, ਹੁਣ ਆਪਾਂ ਲੱਗੇ ਆ ਜੌਂ ਬੀਜਣ। ਮਿੱਟੀ ਵੀ ਐਨ ਗਿੱਲੀ ਪਈ ਹੈ ਰੇਖਾ।
हाँ।
ਜਿਹੜੀ ਸੁੱਕੀ ਸੁੱਕੀ ਮਿੱਟੀ ਜੀ ਹੁੰਦੀ ਹੈ ਨਾ ਡਲਿਆਂ ਵਾਲੀ, ਉਹਦੇ ਵਿੱਚ ਫਿਰ ਜ- ਜੌਂ ਵਧੀਆ ਨਹੀਂ ਜੰਮਦੇ ਹੈਗੇ।
इसमें तो इतना, इसमें भी इतना पानी भी नहीं देना पड़ेगा।
ਪਾਣੀ ਘੱਟ ਹੋਊਗਾ ਇਹਦੇ ਵਿੱਚ, ਪਹਿਲਾਂ ਹੀ ਪਹਿਲਾਂ ਹੀ ਸਲਾਬ ਬਹੁਤ ਹੈ ਨਾ।
तो पहले भी गिल्ली है।
ਇਹ ਜੇ ਸਵੇਰੇ ਸਵੇਰੇ ਜੌਂ ਬੀਜ ਦੇਵੇ ਨਾ, ਨਾਲੇ ਤਾਂ ਮੌਸਮ ਠੰਡਾ ਹੁੰਦਾ ਹੈ, ਹੈਂ, ਫੇਰ ਤਾਂ ਧੁੱਪ ਦੇ ਵਿੱਚ ਨਾ ਫਿਰ ਕੰਮ ਲੇਟ ਹੋ ਜਾਂਦਾ ਬਹੁਤ। ਦੇਖ ਲੈ ਰੇਖਾ, ਇਹ ਪੰਜਾਬ ਦੇ ਨਾ ਰੀਤੀ ਰਿਵਾਜ ਹੁੰਦੇ ਆ,
जो भी।
ਜੌਂ ਬੀਜਣਾ, ਬਰੋਟਾ ਲਾਉਣਾ। ਇਹ ਨਾ ਥੋੜੀ ਜਿਹੀ ਡਲੀ ਭੰਨ ਲਈਏ।
ਬਸ ਹੁਣ ਤਾਂ ਤਿਉਹਾਰ ਸ਼ੁਰੂ ਹੋ ਗਏ।
हाँ, अभी इससे आगे तिहारे तिहार है।
ਬਸ ਤਿਉਹਾਰ ਹੀ ਤਿਉਹਾਰ ਹੈ।
देखिए दो तारीख ये इससे के नौ दिन हुई।
ਹੁਣ ਨਰਾਤੇ ਦਸਵਾਂ ਦੁਸਹਿਰਾ।
दशहरा को जाना है।
ਹਾਂ, ਜਾ ਆਵਾਂਗੇ ਦੁਸਹਿਰੇ ਨੂੰ।
फिर हम भी जाएगा।
ਉਹ ਗੁਲਾਬ ਸਿੱਧੂ ਲੱਗਦਾ ਹੁੰਦਾ ਖੰਨੇ।
हाँ,
ਪਿਛਲੇ ਸਾਲ ਵੀ ਤਾਂ ਆਪਾਂ ਨੇ ਸਲਾਹ ਬਣਾਈ ਦੀ, ਫੇਰ ਜਾਏ ਨਹੀਂ ਹੋਇਆ ਹੈਗਾ। ਐਤਕੀ ਜਾਵਾਂਗੇ ਜ਼ਰੂਰ।
ਪਤਾ ਨੀ ਕਦ ਨਹੀਂ ਜਾ ਹੋਇਆ।
ਨਹੀਂ, ਲੇਟ ਹੋ ਗਏ ਤੇ ਆਪਾਂ ਥੋੜੇ ਜਿਹੇ।
जल्दी जाएगा।
ਤਿੰਨ ਕੁ ਵਜੇ ਚਲੇ ਜਾਵੇ। ਆਹ ਤਸਲੇ ਵਧੀਆ ਮਿਲ ਗਏ ਖੁੱਲੇ ਖੁੱਲੇ ਜਿਹੇ, ਇਹਨਾਂ 'ਚ ਵਧੀਆ ਜੌਂ ਬੀਜ ਹੋ ਜਾਣਗੇ। ਚਲੋ ਵੀ ਆ ਜਾਓ, ਬੀਜੋ ਜੌਂ। ਮਿੱਟੀ ਪਾਤੀ ਮੈਂ, ਐਨ ਵਧੀਆ ਛਿੱਟਾ ਦਿਓ। ਇੱਕ ਜਗ੍ਹਾ ਨਾ ਕਰ, ਸਾਰੇ ਪਾਸੇ ਕਵਰ ਕਰ, ਫੇਰ ਗੱਬੇ ਗੱਬੇ ਜੰਮ ਜਾਂਦੇ ਆ। ਘੱਟ ਬੀਜ ਪਾ ਇਹਨਾਂ 'ਚ। ਚਲ ਉਹ ਪਰਲੇ 'ਚ ਵੀ ਬੀਜ ਦੇ ਤਸਲੇ 'ਚ। ਦੇਖ ਲੈ ਜੌਂ ਕਿੰਨੇ ਫੁੱਲ ਗਏ।
उसको अच्छे से मिला दे, बहुत ज्यादा है।
ਐ ਇਸ ਤਰ੍ਹਾਂ ਨਾ ਖੰਡਾ ਕੇ ਬੀਜਣੇ ਚਾਹੀਦੇ ਆ, ਦੇਖ ਫੇਰ ਜੌਂ ਨਾ ਕੱਲਾ ਕੱਲਾ ਜੰਮਦਾ। ਰੇਖਾ, ਇਹਨਾਂ ਪਰ ਨਾ ਸਾਰਿਆਂ ਪਰ ਨਾ ਇਹ ਪੱਤੇ ਨਾਲ ਐ ਚੰਗੀ ਤਰ੍ਹਾਂ ਕਵਰ ਕਰ ਦੇ। ਇੱਕ ਕਾਟੋਆਂ ਤੇ ਬਹੁਤ ਬਚਾ ਕੇ ਰੱਖਣੇ ਪੈਣੇ ਆ। ਹਰੇਕ ਸਾਲ ਨਾ ਕਾਟੋਆਂ ਬਹੁਤ ਖਰਾਬ ਕਰਦੀਆਂ। ਉੱਪਰ ਇਹਦੇ ਬੋਰੀ ਦੇ ਦਾਂਗੇ। ਲਾ ਦੇ ਪੱਤੇ। ਇਹ ਇੱਕਾਂ ਥੋੜੋ ਕਰਨਾ ਹੈ, ਪਹਿਲਾਂ ਇਹਦੇ ਉੱਪਰ ਮਿੱਟੀ ਤਾਂ ਸਿੱਟ ਲਓ। ਜਿਹੜੀ ਆ ਮਿੱਟੀ ਪਈ ਹੈ ਨਾ, ਇਹਨੂੰ ਮਿੱਟੀ ਨਾਲ ਢੱਕੋ ਪਹਿਲਾਂ, ਫਿਰ ਬਾਅਦ ਵਿੱਚ ਤੇ ਪੱਤੇ ਦਈਦੇ ਹੁੰਦੇ ਆ। ਆਪਣੇ ਕੋਲ ਪੱਤੇ ਤਾਂ ਹੈਗੇ ਜ਼ਿਆਦੇ ਨਾ, ਐਨ ਪੂਰੇ ਢੱਕਦੀ।
हम्म हम्म
ਜੇ ਖੁੱਲਾ ਭਾਂਡਾ ਹੋਵੇ ਨਾ ਰੇਖਾ, ਫੇਰ ਵਧੀਆ ਜੌਂ ਜੰਮਦੇ ਆ।
खुला ही है।
ਐਤਕੀ ਤਾਂ ਤਾਂ ਹੀ ਤਸਲੇ ਲੱਤੇ ਆ।
ਬਹੁਤ ਭੈਣਾਂ ਕਹਿ ਦਿੰਦੀਆਂ ਨਾ ਵੀ ਅਸੀਂ ਇਕੱਲੇ ਜੌਂ ਜੌਂ ਬੀਜਦੀਆਂ ਏ, ਵੀ ਅਸੀਂ ਬਰੋਟਾ ਨਹੀਂ ਲਾਉਂਦੇ ਹੈਗੇ। ਦੇਖੋ ਜੀ, ਅਸੀਂ ਨਾਲੇ ਤਾਂ ਬਰੋਟਾ ਵੀ ਲਾਉਂਦੇ ਆ, ਨਾਲੇ ਜੌਂ ਵੀ ਬੀਜਦੇ ਆ। ਬਰੋਟਾ ਨਾ ਘਰ ਦੇ ਵਿੱਚ ਲਾਉਣਾ ਬਹੁਤ ਜ਼ਿਆਦਾ ਵਧੀਆ ਹੁੰਦਾ। ਪੱਤੇ ਦੇ ਕੇ ਨਾ ਉਧਰੋਂ ਲਿਆਉਨੇ ਆ ਪੁਰਾਣੀਆਂ ਬੋਰੀਆਂ ਹੈ, ਬੋਰੀਆਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਢੱਕ ਦਿੰਨੇ ਆ।
हम्म। हाँ।
ਫਿਰ ਜਿੰਨੀ ਗਰਮੈਸ਼ ਹੋਊਗੀ ਨਾ, ਉਨੇ ਜੌਂ ਵਧੀਆ ਉਹ ਨਿਕਲਣਗੇ। ਅੱਕ ਮੰਗਾਇਆ ਮੈਂ ਛੋਟੂ ਤੇ ਹੈ, ਕਹਿੰਦਾ ਬੀਬੀ ਜੀ ਅੱਕ ਕਿਤੇ ਨਹੀਂ ਮਿਲਿਆ ਹੈਗਾ। ਫੇਰ ਕਿਆ ਕਰਿਆ ਨਾ, ਪਪੀਤਿਆਂ ਦੇ ਪੱਤੇ ਹੀ ਕੱਟ ਕੇ ਉੱਪਰ ਦੇ ਤੇ, ਫੇਰ ਵੀ ਬਹੁਤ ਵਧੀਆ ਜੰਮ ਗਏ ਜੌਂ। ਇਹਦੇ ਨਾਲ ਪਤਾ ਨਹੀਂ ਕਾਹਤੇ ਕਹਿੰਦੇ ਬਹੁਤ ਜ਼ਿਆਦਾ ਗਰਮੈਸ਼ ਮਿਲਦੀ ਹੈ।
दीदी इस तरह का कवर करिए,
ਸਾਰਾ ਹੋ ਜਾਣਾ ਕਵਰ,
सुंदर भी लगेगा।
ਸੁੰਦਰ ਤਾਂ ਵਧੀਆ ਲੱਗਦੇ ਆ। ਚਲ ਇਹਦੇ ਪਰ ਵੀ ਪਾ ਦੇ ਮਿੱਟੀ। ਇਹ ਕਹਿੰਦੇ ਹੁੰਦੇ ਨਾ ਆਹ ਚੂਹੀ ਦਾ ਹੁੰਦਾ, ਚੂਹੀ ਦਾ। ਚਲੋ ਹੋਰ ਰੱਖ ਦਿੰਦੇ ਉੱਪਰ ਇਹਦੇ, ਹੋਰ ਗਰਮੈਸ਼ ਹੋ ਜੂਗੀ। ਲਓ ਪਰਲਿਆਂ ਪਰ ਹੋਰ ਪਾ ਦੇ। ਪੱਤੇ ਤਾਂ ਆਪਣੇ ਕੋਲ ਵਾਧੂ ਹੋਏ ਆ। ਪੱਤੇ ਤਾਂ ਅੱਜ ਰੇਖਾ ਰਾਣੀ ਨੇ ਨਾ ਦਿਲ ਖੋਲ ਕੇ ਹੀ ਲਿਆਨੇ ਆ। ਦੇਖੋ ਜੀ, ਅਸੀਂ ਇੱਧਰ ਹੁਣ ਜੌਂ ਬੀਜ ਦਿੱਤੇ ਨੇ ਸਵੇਰੇ ਸਵੇਰੇ, ਨਾਲੇ ਠੰਡਾ ਹੈਗਾ ਦਾ ਮੌਸਮ, ਮੈਂ ਕਿਹਾ ਫਿਰ ਟਾਈਮ ਨਹੀਂ ਲੱਗਦਾ ਹੈਗਾ ਵੀ ਹੁਣੀ ਬੀਜ ਦਿੰਨੇ ਆ। ਬੀਜਣੇ ਤਾਂ ਹੈਗੇ ਹੀ ਆ ਹੈ ਰੇਖਾ।
हम्म।
ਹੁਣ ਇਹਨੂੰ ਨਾ ਆਪਾਂ ਇੱਕ ਲਾਗ ਲਾ ਦਿੰਨੇ ਆ, ਹੈਂ ਲਾਗ ਲਾ ਕੇ ਨਾ ਫਰਸ਼ ਫਿਰ ਧੋ ਹੋਊਗਾ।
मिट्टी मिट्टी
ਮਿੱਟੀ ਮਿੱਟੀ ਹੋਈ ਪਈ ਹੈ, ਇਹਨੂੰ ਬਾਅਦ ਵਿੱਚ ਤਾਂ ਢੱਕ ਦਿੰਨੇ ਆ। ਚੱਲ ਬਸ ਕਰ ਹੁਣ, ਬਹੁਤ ਆ ਪੱਤੇ ਤਾਂ, ਇੰਨੇ ਪੱਤੇ ਕੀ ਕਰਨੇ ਆ। ਚਲੋ ਜੀ, ਆਪਾਂ ਨੇ ਜੌਂ ਬੀਜ ਦਿੱਤੇ ਨੇ, ਹੁਣ ਇਹਨਾਂ ਨੂੰ ਨਾ ਇੱਕ ਸਾਈਡ ਤੇ ਰੱਖ ਦਿੰਨੇ ਆ। ਕਿੰਨੇ ਹੋ ਗਏ? ਚਾਰ ਹੋ ਗਏ। ਮੈਂ ਲਿਆਉਣੀ ਆ ਉਧਰ ਨੂੰ ਜਾ ਕੇ ਨਾ ਕੋਈ ਬੋਰੀ ਜਾਂ ਥੈਲਾ ਲੈ ਕੇ ਆਉਣੀ ਆ। ਚੱਲ ਹੁਣ ਇੱਕ ਲਾਗ ਪਏ ਰਹਿਣਗੇ, ਜਿਹੜੇ ਵਾਧੂ ਪੱਤੇ ਪਏ ਨਹੀਂ ਹੈਗੇ ਇਹਨਾਂ ਨੂੰ ਸਿੱਟ ਦਿੰਨੇ ਆ।
ये देखिए हम बोरा लेकर आ गए तीन।
ਕਿੰਨੀਆਂ ਲੈ ਕੇ ਆਈਆਂ? ਬਸ ਤਿੰਨ ਪਾ ਦੇ, ਇਹਨੂੰ ਚੰਗੀ ਤਰ੍ਹਾਂ ਕਵਰ ਕਰ ਦੇ ਇਹਨਾਂ ਨੂੰ।
ਨਾ ਨਾ, ਇਸ ਤਰ੍ਹਾਂ ਨਾ ਕਰ, ਸਿੱਧੀਆਂ ਹੀ ਪਾ ਦੇ ਤੂੰ ਬਸ। ਨਾਲੇ ਉਰੇ ਨਾ ਕੈੜੀ ਧੁੱਪਾਂ ਪੈਂਦੀਆਂ ਨੇ ਪੂਰੀ। ਚਲ ਹੁਣ ਇਹਨਾਂ ਨੂੰ ਪੂਰੀ ਐਨ ਗਰਮੈਸ਼ ਮਿਲ ਗਈ। ਮਾੜਾ ਜਿਹਾ ਇੱਧਰ ਨੂੰ ਕਰ ਦੇ, ਤਸਲਾ ਨੰਗਾ ਰਹਿ ਗਿਆ ਨੀ ਕਾਟ ਉਹਨੇ ਨਾ ਜਦੇ ਦੇਖ ਲੈਣੇ ਵੀ ਇਹਦੇ ਵਿੱਚ ਜੌਂ ਬੀਜੇ ਹੋਏ ਆ। ਚਲ ਹੁਣ ਇਹਨੂੰ ਨਾ ਪਰਸੋਂ ਨੂੰ ਦੇਖਾਂਗੇ, ਨਾਲੇ ਪਾਣੀ ਦੇ ਦੂੰਗੇ, ਨਾਲੇ ਉੱਪਰ ਤੇ ਨਾ ਫਿਰ ਇਹਨਾਂ ਦੇ ਬੋਰੀਆਂ ਵੀ ਚੱਕ ਦੂੰਗੇ।
हम्म। ठीक है।
ਜੀ ਆਪਾਂ ਨੇ ਹੁਣ ਜੌਂ ਬੀਜ ਦਿੱਤੇ ਨੇ ਤੇ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.
Bye bye.